ਵਾਹਿਗੁਰੂ। ਬੀਜ ਦੇ ਵਿੱਚ ਸਾਰਾ ਕੁਝ ਛੁਪਿਆ ਹੋਇਆ ਹੈ। ਅਸੀਂ ਭਰਮ ਦੇ ਆਂਡੇ 'ਚ ਹਾਂ। ਆਂਡਾ ਤੇ ਇੱਕ ਦਿਸ ਰਿਹਾ, ਵਿੱਚ ਹੀ ਚੁੰਝ, ਖੰਭ, ਅੱਖਾਂ, ਲੱਤਾਂ। ਸੋ ਜਨਮ ਲੈਣਾ, ਸਭ ਕੁਛ, ਜੀਵਨ ਜੀਣਾ ਪਏਗਾ। ਜ਼ਿੰਦਗੀ ਜਿਉਣੀ ਹੋਰ ਗੱਲ ਹੈ। ਅਜੇ ਤੇ ਮਾਤਾ ਨੇ ਚੱਕਿਆ ਹੈ, ਮਾਤਾ ਦਾ ਵੀ ਨਹੀਂ ਪਤਾ। ਪਿਤਾ ਦੇ ਗੋਦ 'ਚ ਹੈ ਬੱਚਾ, ਪਿਤਾ ਦਾ ਵੀ ਨਹੀਂ ਸਮਝ ਉਹਨੂੰ। ਹੱਥ ਪੈਰ ਹੈਨ, ਦਿਲ ਦਿਮਾਗ ਹੈ, ਸਭ ਕੁਛ ਹੈ। ਭੈਣ ਨੇ ਚੁੱਕਿਆ, ਭੈਣ ਦਾ ਵੀ ਬੋਧ ਨਹੀਂ। ਭਰਾ ਨੇ ਚੁੱਕਿਆ, ਹੱਥ ਲਾਂਦਾ ਹੈ, ਭਰਾ ਦਾ ਵੀ ਬੋਧ ਨਹੀਂ। ਸੋ ਜ਼ਿੰਦਗੀ ਦਾ, ਉਮਰ ਦਾ ਵੱਧ ਜਾਣਾ, ਇਹ ਮਾਇਨਾ ਨਹੀਂ ਰੱਖਦਾ। ਹੈ ਅੰਦਰ ਹੀ ਸਨ ਭੰਡਾਰੇ, ਅੰਦਰੋਂ ਹੀ ਜੀਵਨ ਮਿਲੇਗਾ, ਜ਼ਿੰਦਗੀ ਅੰਦਰੋਂ ਹੀ ਮਿਲੇਗੀ। ਫਿਰ ਕੋਈ ਸਮਾਜ ਦੀ ਸਮਝ ਹੈ ਨਹੀਂ। ਹੌਲੀ ਹੌਲੀ ਟੁਰਨ ਦਾ ਵੀ ਨਹੀਂ ਪਤਾ, ਪੈਰ ਹੈਨ, ਹੱਥ ਹੈਨ, ਖਾ ਵੀ ਨਹੀਂ ਸਕਦਾ। ਸੋ ਜਨਮ ਲੈਣਾ, ਜ਼ਿੰਦਗੀ ਜੀਣਾ, ਜੀਵਨ ਜੀਣਾ ਹੋਰ ਗੱਲ ਹੈ। ਗੁਰੂ ਘਰ ਆਇਆ, ਨਹੀਂ ਬੋਧ ਗੁਰਬਾਣੀ ਕੀ ਉਪਦੇਸ਼ ਕਰ ਰਹੀ ਹੈ। ਸੋ ਇਆਣੇ ਹਾਂ, ਬੱਚੇ ਹਾਂ। ਜੇ ਬੱਚੇ ਨੂੰ ਨਾ ਸਮਾਜ ਦਾ, ਨਾ ਸਮਾਜਿਕ ਗਿਆਨ, ਨਾ ਧਾਰਮਿਕ ਗਿਆਨ, ਨਾ ਕੋਈ ਰਾਜਨੀਤਿਕ ਗਿਆਨ, ਕੁਛ ਵੀ ਨਹੀਂ। ਸੋ ਅੰਦਰ ਹੀ ਹਨ ਭੰਡਾਰੇ, ਬੀਜ 'ਚ ਹੀ ਛੁਪਿਆ ਹੋਇਆ ਹੈ ਜਿਹੜਾ ਵੱਡਾ ਰੁੱਖ ਬਣਿਆ। ਅੱਜ ਇੱਕ ਪੱਤਾ ਹੈ, ਦੋ ਪੱਤੇ, ਚਾਰ ਪੱਤੇ, ਹੌਲੀ ਹੌਲੀ ਵੱਡਾ ਵੱਡਾ। ਫਿਰ ਕੁਦਰਤ ਦੇ ਨਿਯਮ ਨੂੰ ਫਲ ਚੱਕਣ ਲਈ ਸਮਰੱਥਾ ਹੋਏਗੀ, ਉਹ ਵਜ਼ਨ ਚੱਕਣ ਲਈ ਫੁੱਲ ਆਉਣਗੇ, ਫਿਰ ਫਲ ਲੱਗੇਗਾ। ਸੋ ਇੱਦਾਂ ਹੀ ਹੈ ਸਾਡਾ ਜੀਵਨ, ਜ਼ਿੰਦਗੀ।
ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਦੇ ਰਹੇ ਹਨ। ਸਿੱਖਾਂ ਨੂੰ ਸੇਵਾ ਸੰਭਾਲ ਮਿਲੀ ਹੈ, ਪਰ ਸਾਰਿਆਂ ਦੇ ਸਾਂਝੇ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰਿਆਂ ਨੂੰ ਮੋਟੀਵੇਟ ਕਰ ਰਹੇ ਹਨ, ਡਾਇਰੈਕਸ਼ਨ ਦੇ ਰਹੇ ਹਨ। ਗੁਰ ਕੈ ਬਚਨ ਮੋਹਿ ਪਰਮ ਗਤ ਪਾਈ, ਗੁਰ ਪੂਰੈ ਮੇਰੀ ਪੈਜ ਰਖਾਈ। ਸੋ ਇਹ ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ, ਸੱਜੇ ਜਾਣਾ, ਖੱਬੇ ਜਾਣਾ, ਕਿੰਨਾ ਚਿਰ ਕੋਈ ਦੱਸੇਗਾ? ਇਹ ਧਰਮ ਨੂੰ ਫੋਲੋ ਅਪ ਕਰਨਾ ਪਏਗਾ। ਅਸੀਂ ਮਨੁੱਖ ਸਾਰੇ ਅਕਾਲ ਤਖਤ ਜੀ, ਠੀਕ ਹੈ, ਅਕਾਲ ਦਾ ਜੋ ਤਖਤ ਹੈ, ਉਹ ਸਾਰਿਆਂ ਲਈ ਸਾਂਝਾ ਹੈ। ਸੋ ਇੱਕ ਸੋਚ ਦਾ ਪ੍ਰਤੀਕ ਹੈ, ਏਕੇ ਦਾ ਪ੍ਰਤੀਕ ਹੈ, ਏਕਤਾ ਦਾ ਪ੍ਰਤੀਕ ਹੈ। ਸਾਰਿਆਂ ਨੂੰ, ਜੇ ਮੈਂ ਆਪਣੀ ਇੱਜ਼ਤ ਕਰਾਣੀ ਹੈ, ਦੂਸਰੇ ਦੀ ਇੱਜ਼ਤ ਕਰਨੀ ਪਏਗੀ। ਅਸੀਂ ਪਰਮੇਸ਼ਰ ਵੱਲੋਂ ਹੀ ਸਿੱਖ ਹਾਂ। ਸੋ ਉਹਨੇ ਵਾਲ ਲਾਹ ਕੇ ਭੇਜੇ, ਨਰ ਮਾਦੇ ਦੀ ਪਛਾਣ ਕੀਤੀ। ਸੋ ਗੁਰੂ ਸਾਹਿਬਾਨਾਂ ਨੇ 239 ਸਾਲ ਜੀ ਕੇ ਸਾਨੂੰ ਸੌਖਾ ਔਰ ਸਹੀ ਮਾਰਗ ਬਣਾਇਆ ਹੈ। ਅਸੀਂ ਇਆਣੇ ਹਾਂ, ਛੋਟੀ ਮੱਤ ਵਾਲੇ ਹਾਂ। ਇਹ ਸਮਾਜ ਤੋਂ ਹੀ ਸਿੱਖਾਂਗੇ, ਮਾਤਾ ਪਿਤਾ ਤੋਂ ਬੋਲਣਾ ਵੀ ਸਿੱਖਾਂਗੇ। ਸੋ ਸਭ ਕੁਝ ਸਿੱਖਣਾ ਪਏਗਾ। ਪੰਛੀਆਂ ਦੇ ਚਾਹੇ ਇਕੱਠੇ ਵੀ ਉੱਡਦੇ ਹਨ, ਇਕੱਠੇ ਰਹਿੰਦੇ ਹਨ ਪਸ਼ੂ ਪੰਛੀ, ਉਹਨਾਂ ਦੇ ਨਾਨਕੇ, ਦਾਦਕੇ, ਸਹੁਰੇ ਹਨ? ਨਹੀਂ। ਸੋ ਠੀਕ ਹੈ, ਤੇ ਮਾਤਾ ਪਿਤਾ ਹਨ ਉਹਨਾਂ ਦੇ, ਉਹਨਾਂ ਨੂੰ ਸਮਝ ਹੈ? ਨਹੀਂ। ਸਾਡੇ ਵਿੱਚ ਵੱਡਾ ਮਨ ਪਾਤਾ। ਇਹਦੇ ਚ ਦੋ ਵੱਡੇ, ਢਹਿੰਦੀ ਕਲਾ, ਚੜ੍ਹਦੀ ਕਲਾ। ਜੋ ਰੋਏਗਾ, ਰੋਣ ਦੀ ਖਬਰ ਲਿਆਏਗਾ, ਖੁਸ਼ੀ ਦੀ ਖਬਰ ਮਨ ਨੂੰ ਨਚਾਏਗੀ, ਉਡਾਏਗੀ, ਭਜਾਏਗੀ। ਸੋ ਅੱਗੇ ਚਾਰ ਪਾਰਟ ਹਨ, ਮਨ, ਚਿੱਤ, ਬੁੱਧ, ਹੰਕਾਰ। ਅੱਗੇ ਨੌ ਫੇਰ ਹਨ ਵੱਡੇ ਦਫ਼ਤਰ, ਬਿਲੀਅਨ, ਟ੍ਰਿਲੀਅਨ, ਬੇਅੰਤ ਹਿਸਾਬ ਹੈ, ਅੰਦਰ ਹੀ ਭੰਡਾਰੇ ਹਨ। ਇੱਕ ਬਾਹਰ ਸਰੀਰ ਹੈ, ਇੱਕ ਅੰਦਰ ਸੂਖਮ ਸਰੀਰ ਹੈ। ਉਹ ਤ੍ਰਿਲੋਚਨ, ਦਿਵ ਦ੍ਰਿਸ਼ਟੀ, ਉਹ ਇਹ ਦਸਵੇਂ ਦਰਬਾਰ ਖੋਲ੍ਹਿਆ, ਉਹ ਦਿਸੇਗਾ ਅੰਦਰ ਅੰਤਰੀਮ ਸਰੀਰ। ਸਰੀਰ 'ਚ ਹੀ ਹਨ ਭੰਡਾਰੇ, ਕੀ ਪ੍ਰਾਪਤ ਕਰਨਾ? ਸਭ ਕੁਛ ਇਹ ਦੇਹੀ ਤੋਂ ਮਿਲੇਗਾ। ਗੁਰ ਕੈ ਬਚਨ ਮੋਹਿ ਪਰਮਗਤ ਪਾਈ, ਗੁਰ ਪੂਰੈ ਮੇਰੀ ਪੈਜ ਰਖਾਈ। ਪਰਮ ਸੁੱਖ ਵੀ ਹੁੰਦਾ, ਹਾਂ, ਇਹ ਤਾਂ ਕਿਸੇ ਨੇ ਦੱਸਿਆ ਹੀ ਨਹੀਂ। ਅਸੀਂ PR ਵਾਸਤੇ ਭੱਜ ਰਹੇ ਹਾਂ, ਵੀਜ਼ੇ ਵਾਸਤੇ ਭੱਜ ਰਹੇ ਹਾਂ, ਘਰ ਬਣਾਉਣ ਵਾਸਤੇ ਭੱਜ ਰਹੇ ਹਾਂ। ਠੀਕ ਹੈ, ਸੱਚ ਦੀ ਸਵਾਰੀ ਕਰਨੀ ਪਏਗੀ। ਸੱਚ ਸਾਰਿਆਂ ਦਾ ਖ਼ਸਮ ਹੈ। ਸੋ ਅਸੀਂ ਘਟ ਰਹੇ ਹਾਂ, ਮੌਤ ਵੱਲ ਜਾ ਰਹੇ ਹਾਂ। ਸਰੀਰ ਵੱਡਾ ਹੋ ਜਾਣਾ ਨਹੀਂ। ਜਿਵੇਂ ਬੱਚੇ ਨੂੰ ਗਿਆਨ ਨਹੀਂ, ਜਨਮ ਹੋਇਆ ਨਹੀਂ, ਗੁਰੂ ਦੀ ਸਮਝ ਨਹੀਂ, ਕੁਛ ਵੀ ਨਹੀਂ ਸਮਝਿਆ ਅਸੀਂ, ਭਾਵੇਂ ਗੁਰੂ ਘਰ ਜਾਈਏ। ਇਹ ਤੁਰਿਆ ਅਵਸਥਾ, ਇਹ ਵਿਰਲੇ, ਇਹ ਆਗਿਆ ਚੱਕਰ ਖੋਲ੍ਹਣਾ ਪਏਗਾ। ਇਹ ਮਨ ਦੀ ਸਵਾਰੀ ਜੋ ਬਹੁਤ ਵੱਡੀ ਤਾਕਤ ਹੈ, ਵੱਡਾ ਮਨ ਹੈ। ਠੀਕ ਹੈ, ਉਹਨਾਂ ਦਾ ਵੀ ਸਭ ਕੁਛ ਹੈ, ਜਾਨਵਰ ਪਸ਼ੂਆਂ ਦਾ, ਉਹਨਾਂ ਦਾ ਵੀ ਦਿਮਾਗ ਹੈ, ਅੱਖਾਂ ਹਨ, ਸਭ ਕੁਛ, ਉਹ ਆਪਣਾ ਠੀਕ ਚਲਾ ਰਹੇ ਹਨ। ਅਸੀਂ ਸਾਰਿਆਂ ਤੋਂ ਦੁਖੀ ਹਾਂ, ਦੁਖੀ। 1 ਮਿੰਟ ਕਹਿੰਦਾ ਚੜ੍ਹਦੀ ਕਲਾ, 2 ਕੁ ਮਿੰਟ ਬੈਠੋ, ਫਿਰ ਦੁੱਖਾਂ ਦੀਆਂ ਪੰਡਾਂ ਖੋਲ੍ਹ ਲਏਗਾ। ਦੁੱਖ ਕਿਉਂ ਹੈ? ਤੱਤ ਸਾਰ ਤੱਕ ਜਾਣਾ ਪਏਗਾ, ਜੜ੍ਹ ਤੱਕ ਜਾਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਇਹ ਬੀਜ 'ਚ ਹੀ ਜੜ੍ਹ ਤਣਾ ਸਭ ਕੁਛ ਛੁਪਿਆ ਹੋਇਆ ਹੈ। ਐਸਾ ਹੈ ਸੰਸਾਰ, ਇਹ ਮਾਇਆ, ਇਹ ਛਾਇਆ ਹੈ। ਵਿਰਲੇ ਨੂੰ ਸਮਝ ਆਉਂਦੀ ਹੈ, ਗੁਰਮੁਖ ਵਿਰਲੇ ਹਨ। ਅਸੀਂ ਮਨਮੁਖ ਹਾਂ, ਤਾਂ ਹੀ ਬਾਜੀ ਹਾਰ ਰਹੇ ਹਾਂ ਜੀ। ਸਾਰੀਆਂ ਵੀਡੀਓ ਮੇਰੇ ਵਾਸਤੇ ਹਨ, ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਸੋ ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਪ੍ਰੈਕਟੀਕਲ ਜੀਵਨ ਜੀਣਾ ਪਏਗਾ ਜੀ। ਗੱਲਾਂ ਨਾਲ ਕੁਛ ਨਹੀਂ ਬਣਨਾ, ਗੱਲਾਂ ਦਾ ਕੜਾਹ ਨਹੀਂ ਬਣਨਾ। ਸੋ ਦਾਸ ਦੀ ਖੋਜ ਹੈ, ਅੰਦਰ ਹੀ ਭੰਡਾਰੇ ਹਨ। ਅਸੀਂ ਦੂਸਰੇ ਦੇ ਸੁੱਖਾਂ ਤੋਂ ਦੁਖੀ ਹਾਂ, ਦੂਸਰੇ ਦੀ ਥਾਲੀ ਵੱਲ ਵੇਖ ਰਹੇ ਹਾਂ। ਆਪਣੇ ਸੁਰਤੀ ਨੂੰ, ਧਿਆਨ ਨੂੰ ਧਿਆਨ 'ਚ ਰੱਖਣਾ ਪਏਗਾ। ਸੋ ਅੰਦਰ ਹੀ ਭੰਡਾਰੇ ਹਨ ਸਰੀਰ 'ਚ, ਪਤਨੀ, ਬੱਚੇ, ਘਰ, ਸਭ ਕੁਛ ਅੰਦਰ ਹੈ। ਕਿੰਨਾ ਜੀਣਾ ਹੈ ਤੇਰੇ ਹੱਥ ਹੈ। ਸੋ ਜਿੰਨਾ ਥੋੜ੍ਹਾ ਖਾਵਾਂਗੇ, ਠੀਕ ਰਵਾਂਗੇ। ਸੋ ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ 90%। ਸਾਨੂੰ ਹਜ਼ਾਰਾਂ ਵਾਰੀ, ਅਰਬਾਂ ਖਰਬਾਂ ਵਾਰੀ ਝੂਠ ਕੰਨਾਂ 'ਚ ਸਾਡੇ ਪਾਇਆ ਗਿਆ। ਕੰਨਾਂ ਰਾਹੀਂ ਨਿਰੰਕਾਰ ਦਿਸੇਗਾ, ਅੰਦਰਲੇ ਕੰਨ ਖੋਲ੍ਹਣੇ ਪੈਣਗੇ, ਇਹਨਾਂ ਦਾ ਯੋਗਾ ਕਰਨਾ ਪਏਗਾ। ਠੀਕ ਹੈ, ਅੱਖ 'ਚ ਤੇ ਪਰਮੇਸ਼ਰ ਨੇ ਜੁਗਤੀ ਲਾਤੀ, ਪਿੱਛੇ ਪਾਣੀ ਲਾਤਾ। ਜੇ ਕੋਈ ਕਿੰਕਰਾ ਆਉਂਦਾ ਹੈ, ਸੋ ਅੱਖਾਂ ਸੰਸਾਰ ਵੇਖਣਗੀਆਂ, ਕੰਨ ਨਿਰੰਕਾਰ ਵੇਖਣਗੇ। ਸਾਨੂੰ ਪੜ੍ਹਾਇਆ ਹੀ ਉਲਟਾ ਗਿਆ। ਅੱਜ ਗਿਆਨ ਦੀ ਆਂਧੀ ਆ ਗਈ, ਲੋਕ ਜਾਗ ਪਏ। ਸੋ ਸਾਰੇ ਸਿੱਖੀ ਧਾਰ ਲੈਣਗੇ, ਅੰਗਰੇਜ਼, ਹਿੰਦੂ, ਮੁਸਲਮਾਨ ਜੋ ਵੀ ਹਨ, ਪਰ ਸਾਡੇ ਆ ਨਹੀਂ, ਅਸੀਂ ਨਹੀਂ ਮੰਨਣ ਵਾਲੇ, ਦੁਨੀਆ ਮੰਨ ਜਾਏਗੀ। ਠੀਕ ਹੈ, ਸਾਰੀ ਸਿੱਖਿਆ ਮੇਰੇ ਵਾਸਤੇ ਹੈ, ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਸੋ ਸੱਚ ਦੀ ਆਖਰ ਜਿੱਤ ਹੋਏਗੀ। ਇਹ ਪਹਿਲੇ ਇੱਕ ਰਾਜੇ ਦਾ ਰਾਜ ਹੁੰਦਾ ਸੀ, ਅੱਜ ਵੀ ਠੀਕ ਹੈ, ਜਨਤਾ ਦਾ ਰਾਜ ਹੈ। ਸਤ ਸੰਗਤ ਕਰਨੀ ਪਏਗੀ, ਸਤ ਸੰਗਤ ਵੱਡੀ ਹੈ। ਸੋ ਵੱਡੇ ਤੋਂ ਵੱਡਾ ਉਹਦਾ ਨਾਮ ਹੈ। ਅਸੀਂ ਮਨੁੱਖ ਆਂ, ਆਪਣਾ ਨਾਮ ਨਹੀਂ ਖਰਾਬ ਕਰਨਾ। ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਭੁੱਲਿਆ ਨਹੀਂ। ਸੋ ਕੁਦਰਤ ਨੂੰ ਸਮਝਣਾ ਪਏਗਾ, ਕੁਦਰਤ ਦੀ ਤਾਕਤ ਬਹੁਤ ਹੈ। ਉਹ ਗੁਰੂ, ਪੀਰ, ਭਗਤ, ਔਲੀਆ, ਅਵਤਾਰ ਕਿਸੇ ਨੂੰ ਨਹੀਂ ਬਖਸ਼ਦੀ। ਸੰਤ ਮਹਾਂਪੁਰਸ਼, ਗੋਲੀ ਅੱਗੇ ਜੇ ਕਿਸੇ ਨੇ ਖੜਨਾ ਹੈ, ਗੋਲੀ ਨੇ ਆਰ ਪਾਰ ਹੋ ਜਾਣਾ ਹੈ। ਅੰਗਰੇਜ਼ੀ ਦਵਾਈ ਤੋਂ ਹੀ ਬਚਣਾ ਹੈ। ਇਹ ਹਾਰੀ ਹੋਈ ਲੜਾਈ ਹੈ ਆਪਣੇ ਜੀਣ ਲਈ। ਜੇ ਤੂੰ ਅੰਗਰੇਜ਼ੀ ਦਵਾਈ ਖਾਂਦਾ ਹੈ, ਗੋਲੀਆਂ, ਸੋ ਬਚ। ਇਹ ਸਰੀਰ ਇਹਨੂੰ ਜ਼ਹਿਰ ਸਮਝਦਾ ਹੈ। ਸਾਨੂੰ ਜ਼ਹਿਰ ਚੰਗਾ ਲੱਗ ਰਿਹਾ ਹੈ, ਅੰਮ੍ਰਿਤ ਨਹੀਂ। ਜੇ ਨਿੰਮ ਨੂੰ ਅੰਮ੍ਰਿਤ ਪਾਈਏ, ਮਿੱਠਾ ਫਲ ਲੱਗੇਗਾ? ਨਹੀਂ। ਇਹ ਫਲ ਲੱਗਣਾ ਸਾਡਾ ਸੁਭਾਅ ਹੈ। ਇਹ ਫਲ ਕਹਿੰਦਾ, ਮੈਂ ਜਿੰਨਾ ਰਸ ਲੈਣਾ ਸੀ ਲੈ ਲਿਆ, ਫਾਂਹ ਗਿਰਦਾ ਹੈ। ਅਸੀਂ ਜਿੰਨੀ ਉਮਰ ਵਧਦੀ ਹੈ, ਅਸੀਂ ਤ੍ਰਿਸ਼ਨਾ ਵਿਰਲੇ ਕੀ ਬੂਝੀ ਹੈ, ਸਾਡੀ ਤ੍ਰਿਸ਼ਨਾ ਲਾਲਚ ਵੱਧਦਾ ਹੈ। ਇਹ ਮੋਹ ਦੀਆਂ ਤੰਦਾਂ ਤੋਂ ਠੀਕ ਹੈ, ਆਲੇ ਦੁਆਲੇ ਕੰਡੇਦਾਰ ਤਾਰ ਹੈ। ਆਹ ਕਰੋਨਾ ਆਇਆ ਨਾ, ਅਗਲੇ ਦਿਨ ਤੇਰਾ ਕੌਣ ਹੈ ਭਾਈ, ਪਤਨੀ, ਮਿੱਤਰ, ਦੋਸਤ, ਭਰਾ? ਸੋ ਵਾਹ ਜਿੰਦ ਆਪਣੀ ਹੈ, ਆਪਣੇ ਅੰਦਰ ਹੀ ਪਰਮੇਸ਼ਰ ਆਇਆ ਹੈ। ਜਦੋਂ ਖੁੱਲ੍ਹਾ ਦਰਬਾਰ ਲੱਗਾ, ਸਾਰੇ ਅਵਸਰ ਆਏ ਹਨ, ਫਿਰ ਲਾਹਾ ਲੈਣਾ ਹੈ। ਦਾਸ ਦੀ ਖੋਜ ਹੈ, ਬਾਂਹ ਖੜ੍ਹੀ ਕਰਕੇ ਕਹਿ ਸਕਦਾ, ਅੰਦਰ ਭੰਡਾਰੇ ਹਨ ਸਾਰੇ। ਅਮਲ ਜ਼ਰੂਰੀ ਹੈ ਜੋ ਸਰੀਰ ਨੂੰ ਚਲਾਉਂਦਾ ਹੈ। ਜਦੋਂ ਆਪਾਂ ਰਸਤਾ ਬਦਲਾਂਗੇ, ਅਮਲ ਅੰਦਰੋਂ ਹੀ ਨਿਕਲੇਗਾ। ਤੂੰ ਕਦੀ ਪਗੜੀ ਬਦਲ ਲਿਆ ਕਰ, ਸਿਰ ਤੇ ਪਾਣੀ ਪਾ ਲਿਆ ਕਰ, ਕੂਕਰ ਇਸ਼ਨਾਨ ਨਾ ਕਰਿਆ ਕਰ, ਰੋਜ਼ ਪਾ ਲਿਆ ਕਰ। ਸੋ ਬਦਲ ਬਦਲ ਕੇ ਰਸਤਾ, ਪੈਦਲ ਟੁਰ, ਸਾਈਕਲ ਤੇ ਟੁਰ। ਜਦੋਂ ਬਦਲੇਗਾ, ਅੱਗੋਂ ਅੰਦਰੋਂ ਕੈਮੀਕਲ ਫੀਮ ਵਰਗਾ ਨਿਕਲੇਗਾ ਜੀ। ਅਮਲ ਜ਼ਰੂਰੀ ਹੈ ਸਰੀਰ ਨੂੰ ਚਲਾਉਣ ਵਾਸਤੇ।
ਮਾਇਆ ਵੀ ਇੱਕ ਨਸ਼ਾ ਹੈ, ਅਮਲ ਹੈ। ਜਿਹਦੇ ਘਰ ਦਾਣੇ, ਉਹਦੇ ਕਮਲੇ ਵੀ ਸਿਆਣੇ। ਸੋ ਅੰਦਰੋਂ ਹੀ ਸਭ ਕੁਝ ਪ੍ਰਗਟ ਹੋਏਗਾ, ਪਤਨੀ, ਬੱਚੇ, ਘਰ, ਤੰਦਰੁਸਤੀ। ਸੋ ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਤੈਨੂੰ ਇੱਜ਼ਤ ਚਾਹੀਦੀ ਹੈ, ਦੂਸਰੇ ਨੂੰ ਇੱਜ਼ਤ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਅੱਖਾਂ ਮੀਟ ਕੇ ਦੇਖ ਲੈ, ਅੱਖਾਂ ਮੀਟ ਕੇ ਨਾ ਜਾਪ ਕਰ, ਅੱਖਾਂ ਤਾਂ ਪਹਿਲਾਂ ਹੀ ਮੀਟੀਆਂ ਹਨ। ਜੋ ਇੱਕ ਵਾਰੀ ਸਮਝ ਲਿਆ, ਉਹਨੂੰ ਵਾਰ-ਵਾਰ ਥੋੜ੍ਹਾ ਸਮਝਣਾ ਪਏਗਾ। ਦਾਲ ਦਾ ਦਾਣਾ ਇੱਕ ਵਾਰੀ ਵੇਖਣਾ ਪਏਗਾ, ਕਿੰਨਾ ਸੇਕ ਹੋਰ ਲੱਗੇਗਾ, ਕਿੰਨਾ ਉਬਾਲਾ ਹੋਰ ਦੇਣਾ ਹੈ। ਸੋ ਕਹਿੰਦੇ, ਮਿੱਠਾ ਪਿਆਰਾ ਹੋ ਕੇ ਮੈਨੂੰ ਠੱਗ ਗਿਆ। ਠੀਕ ਹੈ, ਠੱਗੇਗਾ ਉਹ ਜੋ ਗੁਰੂ ਤੋਂ ਬਿਨਾਂ ਹੋਏਗਾ ਜੀ। ਅਸੀਂ ਠੱਗੇ ਜਾ ਰਹੇ ਹਾਂ। ਸਭ ਤੋਂ ਵੱਡਾ ਠੱਗ ਪਰਮੇਸ਼ਰ ਹੈ, ਜਿਹਨੇ ਮਾਇਆ ਵਿੱਚ ਪਾਤੀ ਜੀ। ਮਾਇਆ ਸਾਨੂੰ ਬਿਨ ਦੰਦਾਂ ਤੋਂ ਖਾ ਰਹੀ ਹੈ। ਭਾਈ ਨੂੰ ਭਾਈ ਨਹੀਂ ਸਮਝ ਰਹੇ। ਮਾਇਆ ਨਹੀਂ ਸੀ, ਪਿਆਰ ਸੀ। ਮਾਇਆ ਆ ਗਈ, ਡਾਂਗਾਂ ਕੱਢ ਲਈਆਂ, ਸ੍ਰੀ ਸਾਹਿਬ ਕੱਢ ਲਿਆ, ਹਥਿਆਰ ਕੱਢ ਲਏ। ਵੱਡਾ ਹਥਿਆਰ ਸ਼ਬਦ ਹੀ ਹੈ ਜੀ। ਸ਼ਬਦ ਪੱਲੇ ਚਾਹੀਦਾ ਹੈ, ਖਜ਼ਾਨਾ ਅੰਦਰ ਹੀ ਹੈ। ਜਿਹੜੀ ਕੁੰਜੀ ਨਾਲ ਜੰਦਰਾ ਵੱਜੇਗਾ, ਉਸੇ ਕੁੰਜੀ ਨਾਲ ਹੀ ਜੰਦਰਾ ਖੁੱਲ੍ਹੇਗਾ। ਸੰਤ ਕੀ ਹਨ? ਆਹ ਬੈਠੇ 35-36 ਸੰਤ ਮਹਾਂਪੁਰਸ਼ ਗੁਰੂ। ਵਿਰਲੇ ਹਨ ਜੋ ਭਗਤੀ ਦਾ ਮਾਰਗ ਵਿਰਲਿਆਂ ਨੂੰ ਸਮਝ ਆਉਂਦੀ ਹੈ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ। ਮੂਰਖ ਜਿਹਾ ਦਾਸ ਹੈ। ਸੰਗਤ ਔਰ ਗੁਰੂ ਬਖਸ਼ਣ ਵਾਲਾ ਬਖਸ਼ ਲੈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।